15 ਅਗਸਤ ਨੂੰ ਹਿੰਦੁਸਤਾਨ ਆਜ਼ਾਦ ਹੋਇਆ ਤੇ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ। ਤੇ ਪਾਕਿਸਤਾਨ ਬਣਨ ਨਾਲ ਸਾਡਾ ਏਰੀਆ ਜਿਹੜਾ, ਇਹ 2.5 ਦਿਨ ਪਾਕਿਸਤਾਨ ਨਾਲ ਰੇਡੀਓ ਬੋਲਦਾ ਰਿਹਾ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। 15 ਅਗਸਤ ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ ਹਰਸ਼ੋੱਲਾਸ ਦੇ ਨਾਲ ਪੂਰਾ ਦੇਸ਼ ਮਨਾਉਂਦਾ ਹੈ, ਕਿਉਂਕਿ ਇਸ ਦਿਨ ਦੇ ਜੋ ਦਿਹਾੜੇ ਦੀ ਗੱਲ ਕੀਤੀ ਜਾਵੇ ਤਾਂ ਪੂਰਾ ਦੇਸ਼ ਇਸ ਸਮੇਂ ਆਜ਼ਾਦ ਹੋਇਆ ਸੀ, ਪਾਕਿਸਤਾਨ ਨਾਲੋਂ ਵੱਖ ਹੋਏ ਸਾਂ। ਔਰ ਦੱਸ ਦਈਏ ਕਿ ਜਿਸ ਖੇਤਰ ਦੇ ਵਿੱਚ ਇਸ ਵੇਲੇ ਖੜ੍ਹੇ ਹਾਂ, ਇਹ ਬਮਿਆਲ ਸੈਕਟਰ ਹੈ, ਜੋ ਕਿ ਜ਼ਿਲ੍ਹਾ ਪਠਾਨਕੋਟ ਦੇ ਅਧੀਨ ਆਉਂਦਾ ਹੈ। ਔਰ ਜੇ 15 ਅਗਸਤ ਦੀ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਜੇ ਪੂਰਾ ਸੈਕਟਰ ਜੋ ਸੀਗਾ, ਗੁਰਦਾਸਪੁਰ ਜੋ ਸੀਗਾ, ਇੱਕ ਪੂਰਾ ਜ਼ਿਲ੍ਹਾ ਸੀਗਾ ਔਰ ਪੂਰਾ ਦੇਸ਼ ਉਸ ਵੇਲੇ 15 ਅਗਸਤ ਨੂੰ ਆਜ਼ਾਦ ਹੋ ਗਿਆ ਸੀ। ਲੇਕਿਨ ਬਜ਼ੁਰਗਾਂ ਦੀ ਸੁਣੀਏ, ਜੋ ਪੁਰਾਣੇ ਜੋ ਇੱਥੋਂ ਦੇ ਰਹਿਣ ਵਾਲੇ ਲੋਕ ਨੇ ਉਹਨਾਂ ਦੀ ਸੁਣੀਏ ਤਾਂ ਇਹ ਜੋ ਖੇਤਰ ਹੈ, ਜ਼ਿਲ੍ਹਾ ਗੁਰਦਾਸਪੁਰ ਹੈ, ਜ਼ਿਲ੍ਹਾ ਪਠਾਨਕੋਟ ਹੈ, ਪੂਰੇ 2.5 ਦਿਨ ਤੱਕ ਜੋ ਹੈ ਪਾਕਿਸਤਾਨ ਦੇ ਅਧੀਨ ਰਿਹਾ ਸੀ। ਯਾਨੀ ਕਿ 2-2.5 ਦਿਨ ਜੋ ਹੈ ਇਹ ਏਰੀਆ ਜੋ ਹੈ ਲੇਟ ਇੱਕ ਆਜ਼ਾਦੀ ਮਿਲੀ ਸੀ ਇਹਨਾਂ ਲੋਕਾਂ ਨੂੰ। ਇਹਨਾਂ ਲੋਕਾਂ ਨੇ ਬੜਾ ਤਸ਼ੱਦਦ ਸਹੇ ਸਨ। ਉਸ ਸਮੇਂ ਜੋ ਭਾਰਤ ਪਾਕਿਸਤਾਨ ਦੀ ਵੰਡ ਹੋਈ ਹੈ, ਉਸ ਸਮੇਂ ਪੂਰਾ ਖੇਤਰ ਜੋ ਦੇਖ ਰਹੇ ਹੋ, ਤਸਵੀਰਾਂ ਲਗਾਤਾਰ ਜੋ ਦਿਖਾ ਰਹੇ ਹਾਂ ਬਮਿਆਲ ਸੈਕਟਰ ਦੀਆਂ, ਪੂਰਾ ਖੇਤਰ ਜੋ ਹੈ ਇਹ ਉਸ ਸਮੇਂ ਦੱਸਿਆ ਜਾ ਰਿਹਾ ਹੈ ਕਿ 2.5 ਦਿਨ ਤੱਕ ਜੋ ਹੈ ਇਹ ਪਾਕਿਸਤਾਨ ਦੇ ਅਧੀਨ ਰਿਹਾ ਸੀ। ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਦੇ ਦੱਸਿਆ ਜਾਂਦਾ ਬਜ਼ੁਰਗਾਂ ਦੇ ਕਹਿਣ ਦੇ ਅਨੁਸਾਰ ਜੋ ਮੇਹਰ ਸਿੰਘ ਸਨ, ਜੋ ਕਿ ਰਿਟਾਇਰਡ ਜੱਜ ਸਨ, ਉਹਨਾਂ ਦੇ ਵੱਲੋਂ ਇੱਕ ਐਫਰਟ ਕੀਤਾ ਗਿਆ ਸੀ, ਇਸ ਆਵਾਜ਼ ਨੂੰ ਉਠਾਇਆ ਗਿਆ ਸੀ ਕਿ ਜੋ ਗੁਰਦਾਸਪੁਰ ਅਤੇ ਜੋ ਪਠਾਨਕੋਟ ਦਾ ਖੇਤਰ ਹੈ ਉਹ ਵੀ ਜੋ ਹੈ ਉਹ ਹਿੰਦੁਸਤਾਨ ਦਾ ਹਿੱਸਾ ਹੋਣਾ ਚਾਹੀਦਾ, ਨਾ ਕਿ ਪਾਕਿਸਤਾਨ ਦਾ। ਤੇ ਲੋਕਾਂ ਦੇ ਵੱਲੋਂ ਇੱਕ ਵੱਡੀ, ਉਸ ਵੇਲੇ ਉਹਨਾਂ ਦੇ ਵੱਲੋਂ ਵੱਡੀ ਐਫਰਟ ਕਰਨ ਤੋਂ ਬਾਅਦ 'ਚ ਰੇਡੀਓ ਦੇ ਵਿੱਚ ਅਨਾਉਂਸਮੈਂਟ ਹੋਈ ਕਿ ਇਹ ਜੋ ਖੇਤਰ ਹੈ ਇਹ ਇੱਕ ਵਾਰ ਪੂਰਨ ਰੂਪ ਨਾਲ ਪੰਜਾਬ ਦਾ ਹਿੱਸਾ ਬਣਿਆ, ਦੇਸ਼ ਦਾ ਹਿੱਸਾ ਬਣਿਆ ਤੇ ਪੂਰਨ ਰੂਪ ਨਾਲ ਇਸ ਖੇਤਰ ਨੂੰ ਜੋ ਹੈ ਆਜ਼ਾਦੀ ਮਿਲੀ। ਕੁਝ ਬਜ਼ੁਰਗ ਨੇ ਖੇਤਰ ਦੇ, ਜਿਨ੍ਹਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਇਸ ਗੱਲ ਦੀ ਪੁਸ਼ਟੀ ਕਰਾਵਾਂਗੇ ਕਿ ਆਖਿਰ ਉਸ ਸਮੇਂ ਵਾਕਈ 2.5 ਦਿਨ ਤੱਕ ਇਹ ਖੇਤਰ ਜੋ ਹੈ ਇਹ ਪਾਕਿਸਤਾਨ ਦਾ। ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।
Actually,
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ। ਅੱਜ ਇੱਕ ਅਹਿਮ ਕਹਾਣੀ ਜੋ ਹੈ 15 ਅਗਸਤ ਯਾਨੀ ਕਿ ਆਜ਼ਾਦੀ ਦੇ ਦਿਹਾੜੇ ਨੂੰ ਲੈ ਕੇ ਤੁਹਾਡੇ ਸਾਹਮਣੇ ਆਇਆ, ਜੋ ਕਿ ਜ਼ਿਲ੍ਹਾ ਪਠਾਨਕੋਟ ਅਤੇ ਗੁਰਦਾਸਪੁਰ ਨਾਲ ਸੰਬੰਧਿਤ ਹੈ। ਦੱਸ ਦਈਏ ਕਿ ਅੰਗਰੇਜ਼ਾਂ ਦੀ ਗੁਲਾਮੀ ਤੋਂ ਬਾਅਦ ਜਦ ਅੰਗਰੇਜ਼ ਭਾਰਤ ਛੱਡ ਕੇ ਗਏ ਤਾਂ ਭਾਰਤ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਗਏ। ਉਸ ਵੇਲੇ ਭਾਰਤ ਦੇ ਹਿੱਸੇ ਚੋਂ ਨਿਕਲਿਆ ਪਾਕਿਸਤਾਨ ਅਤੇ ਇਸ ਬਟਵਾਰੇ ਤੋਂ ਬਾਅਦ ਭਾਰਤ ਦੇ ਲੋਕਾਂ ਆਜ਼ਾਦੀ ਦੀ ਖੁੱਲ੍ਹੀ ਫਿਜ਼ਾ 'ਚ ਸਾਹ ਲਿਆ ਸੀ, ਪਰ ਭਾਰਤ ਦੇ ਦੋ ਸਰਹੱਦੀ ਜ਼ਿਲ੍ਹੇ, ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਭਾਰਤ ਪਾਕਿਸਤਾਨ 'ਚ ਹੋਈ ਵੰਡ ਤੋਂ ਬਾਅਦ ਪਾਕਿਸਤਾਨ 'ਚ ਚਲੇ ਗਏ ਸਨ, ਜਿਸ ਦੇ ਬਾਅਦ ਉਸ ਵੇਲੇ ਪਠਾਨਕੋਟ ਦੇ ਜਸਪਾਲ ਜਸਟਿਸ ਮੇਹਰਚੰਦ ਵੱਲੋਂ ਇਸ ਪਾਸੇ ਪ੍ਰਯਾਸ ਕੀਤੇ ਗਏ ਅਤੇ 2 ਦਿਨ ਬਾਅਦ ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਨੂੰ ਭਾਰਤ ਦੇ ਨਾਲ ਜੋੜਿਆ ਗਿਆ ਸੀ। ਇਸ ਸੰਬੰਧੀ ਜਦ ਸਰਹੱਦੀ ਖੇਤਰ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਸ ਵੇਲੇ ਉਹ ਛੋਟੇ ਸਨ, ਪਰ ਅੱਜ ਵੀ ਉਹਨਾਂ ਨੂੰ ਉਸ ਵੇਲੇ ਦਾ ਮੰਜ਼ਰ ਯਾਦ ਹੈ, ਕਿਸ ਤਰ੍ਹਾਂ ਲੋਕ ਇੱਕ ਦੂਜੇ ਦੇ ਦੁਸ਼ਮਣ ਬਣੇ ਪਏ ਸੀ। ਉਹਨਾਂ ਦੱਸਿਆ ਕਿ ਭਾਰਤ ਪਾਕਿਸਤਾਨ ਦੀ ਵੰਡ ਵੇਲੇ ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਪਾਕਿਸਤਾਨ 'ਚ ਚਲੇ ਗਏ ਸਨ। ਉਸ ਵੇਲੇ ਪਠਾਨਕੋਟ ਦੇ ਰਹਿਣ ਵਾਲੇ ਜਸਟਿਸ ਮੇਹਰਚੰਦ ਨੇ ਉਪਰਾਲਾ ਕਰਕੇ ਦੋਹਾਂ ਜ਼ਿਲ੍ਹਿਆਂ ਨੂੰ ਵਾਪਸ ਭਾਰਤ ਦਾ ਹਿੱਸਾ ਬਣਾਇਆ ਸੀ, ਜਿਸ ਦੀ ਜਾਣਕਾਰੀ ਉਹਨਾਂ ਨੂੰ ਰੇਡੀਓ ਤੇ ਹੋਈ ਅਨਾਉਂਸਮੈਂਟ ਤੋਂ ਮਿਲੀ ਸੀ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।
ਜਿਹੜਾ ਮੁੜ ਕੇ ਭਾਰਤ ਦਾ ਹਿੱਸਾ ਬਣਾਇਆ ਗਿਆ ਸੀਗਾ, ਕੀ ਕਹਿਣਾ?
मेरा नाम राजीव कृष्ण महाजन है। मैं जस्टिस मेहरचंद महाजन का ग्रैंडसन हूँ और उन्होंने बड़ा एफर्ट करके, काफ़ी जोर लगा के इसको गुरदासपुर डिस्ट्रिक्ट और पठानकोट को 2.5 दिन के बाद उन्होंने इसको आज़ाद कराया था, मतलब 1947 में।
ਸਰ, ਇਹ ਜਿਹੜੇ ਇਹ ਪਠਾਨਕੋਟ ਗੁਰਦਾਸਪੁਰ ਕੀ ਜਦੋਂ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ, ਕੀ ਇਹ ਪਾਕਿਸਤਾਨ ਦਾ ਹਿੱਸਾ ਸੀਗੇ?
हाँ जी, ये जो पठानकोट डिस्ट्रिक्ट और पठानकोट गुरदासपुर डिस्ट्रिक्ट, ये पाकिस्तान का हिस्सा था।
ਤੇ ਕਿੰਨੀ ਦੇਰ ਬਾਅਦ ਆਜ਼ਾਦੀ ਮਿਲੀ?
ये 2.5 दिन के बाद इन्होंने इसको इंडिया में लाए थे।
ਸਰ, ਕੋਈ ਅਨਾਉਂਸਮੈਂਟ ਵੀ ਉਸ ਸਮੇਂ ਹੋਈ ਸੀਗੀ?
हाँ जी, अनाउंसमेंट हुई थी। तब उन्होंने जो थे, नेहरू जी ने अनाउंसमेंट की थी कि ये 2.5 दिन के बाद ही आए।
ਮੇਰਾ ਨਾਂ ਰਤਨ ਚੰਦ ਹੈ ਜੀ। ਜਦੋਂ 15 ਅਗਸਤ ਨੂੰ ਹਿੰਦੁਸਤਾਨ ਆਜ਼ਾਦ ਹੋਇਆ ਤੇ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ ਤੇ ਪਾਕਿਸਤਾਨ ਬਣਨ ਨਾਲ ਸਾਡਾ ਏਰੀਆ ਜਿਹੜਾ, ਇਹ 2.5 ਦਿਨ ਪਾਕਿਸਤਾਨ ਨਾਲ ਰੇਡੀਓ ਬੋਲਦਾ ਰਿਹਾ, ਇਹ ਪਾਕਿਸਤਾਨ ਹੈ। 2.5 ਦਿਨ ਬਾਅਦ ਫਿਰ ਇਹ ਆਜ਼ਾਦ ਹੋਇਆ, ਇੰਡੀਆ 'ਚ ਆਇਆ। ਰੇਡੀਓ ਤੇ ਅਨਾਉਂਸਮੈਂਟ ਹੋਈ ਸੀ, ਕੋਈ ਪਠਾਨਕੋਟ ਦਾ ਮੇਹਰ ਚੰਦ ਹਾ, ਉਹਨੇ ਇਸ ਚੀਜ਼ ਦਾ ਪੁਆਇੰਟ ਚੁੱਕਿਆ ਹਾ ਭਈ ਇਹ ਗੁਰਦਾਸਪੁਰ ਡਿਸਟ੍ਰਿਕਟ ਹੈ ਜਿਹੜਾ, ਇਹ ਪਾਕਿਸਤਾਨ 'ਚ ਨਹੀਂ ਜਾਣਾ ਚਾਹੀਦਾ, ਇੰਡੀਆ 'ਚ ਰਹਿਣਾ ਚਾਹੀਦਾ। ਫਿਰ ਇਹ 17 ਅਗਸਤ ਨੂੰ ਰੇਡੀਓ ਤੇ ਅਨਾਉਂਸਮੈਂਟ ਹੋਈ ਸੀ। ਇਹ ਏਰੀਆ ਹਿੰਦੁਸਤਾਨ ਦਾ ਹੈ, ਪਠਾਨਕੋਟ ਤਹਿਸੀਲ, ਡਿਸਟ੍ਰਿਕਟ ਗੁਰਦਾਸਪੁਰ, ਇਹ ਹਿੰਦੁਸਤਾਨ ਦਾ ਏਰੀਆ। ਫਿਰ ਇਹ 17 ਤਰੀਕ ਨੂੰ, 17 ਅਗਸਤ ਨੂੰ ਮੰਨਿਆ ਗਿਆ ਹੈ ਕਿ ਇਹ ਤਹਿਸੀਲ ਹੈ ਜਿਹੜੀ, ਇਹ ਇੰਡੀਆ ਨਾਲ ਰਹੇਗੀ।
ਪਾਪਾ ਜੀ, ਉਸ ਵੇਲੇ ਤੁਸੀਂ ਛੋਟੇ ਹੋਣੇ ਹੋ ਕੋਈ?
ਹਾਂਜੀ।
ਉਸ ਵੇਲੇ ਦਾ ਸਮਾਂ ਕਿੱਦਾਂ ਦਾ ਸੀਗਾ, ਦੌਰ ਕਿੱਦਾਂ ਦਾ ਸੀਗਾ ਉਸ ਵੇਲੇ?
ਸਮਾਂ ਉਹਲੇ ਜੀ ਬੜਾ ਖਰਾਬ ਹਾ। ਇੱਕ ਦੂਜੇ ਦੇ ਦੁਸ਼ਮਣ ਬਣੇ ਦੇ ਹੈ, ਹਿੰਦੂ ਮੁਸਲਮਾਨ, ਸਿੱਖ ਮਾਰ ਦਿੰਦੇ ਹੈ ਹਿੰਦੂ ਮੁਸਲਮਾਨਾਂ ਨੂੰ ਤੇ ਮੁਸਲਮਾਨ ਹਿੰਦੂਆਂ ਨੂੰ।
ਤੁਸੀਂ ਵੀ ਉਸ ਤਸ਼ੱਦਦ ਦਾ ਸ਼ਿਕਾਰ ਹੋਏ ਸੀ? ਤੁਹਾਡਾ ਪਰਿਵਾਰ ਵੀ ਹੋਇਆ?
ਹਾਂ, ਹੋਇਆ ਹਾ। ਤਸ਼ੱਦਦਾਂ ਚੱਲੀਆਂ ਹੀਆਂ ਉਹਲੇ, ਪਰ ਮੈਂ ਉਹਲੇ ਛੋਟਾ ਹਾਂ। ਵੱਡਿਆਂ ਨੂੰ ਪਤਾ ਹੈ, ਮੇਰੇ ਮਾਂ ਪਿਓ ਨੂੰ ਪਤਾ ਹੈ। ਹੁਣ ਮਾਂ ਪਿਓ ਤੇ ਨਹੀਂ ਹੈ, ਉਹਨਾਂ ਨੇ ਮੁਸੀਬਤਾਂ ਝੱਲੀਆਂ ਹੀਆਂ।